ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਹੀ ਮੈਂ ਸਮਝਦਾ ਮਾੜੀ ਘਟਨਾ ਵਾਪਰੀ ਆ ਮੈਂ ਸਭ ਤੋਂ ਪਹਿਲਾਂ ਉਸ ਘਟਨਾ ਦੀ ਨਿੰਦਾ ਕਰਦਾਗਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜਿਹੜੇ ਕਿ ਸਾਬਕਾ ਡਿਪਟੀ ਚੀਫ ਮਿਨਿਸਟਰ ਵੀ ਪੰਜਾਬ ਦੇ ਰਹੇ ਨੇ ਉਹਨਾਂ ਤੇ ਹਮਲਾ ਹੋਇਆਗਾ ਮੈਂ ਉਹਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾਗਾ ਔਰ ਦੂਸਰੇ ਪਾਸੇ ਮੈਂ ਸਮਝਦਾ ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਪੰਜਾਬ ਪੁਲਿਸ ਦੇ ਜਿਹੜੇ ਸਾਡੇ EMPLOYEES ਨੇ ਕਿ ਉਹਨਾਂ ਨੇ ਬੜੀ ਚੁਸਤ ਚੁਸਤੀ ਦਰਸਤੀ ਵਰਤੀ ਬੜੀ ਤੇਜ਼ੀ ਨਾਲ ਐਕਸ਼ਨ ਲਿਆ ਉਹ ਜਿਹੜਾ ਹਮਲਾਵਰ ਸੀਗਾ ਉਹਨੂੰ ਤੁਰੰਤ ਦਬੋਚਿਆ ਔਰ ਇੱਕ ਵੱਡੀ ਘਟਨਾ ਨੂੰ ਜਿਹੜਾ ਰੋਕਣ ਤੋਂ ਉਹਨਾਂ ਨੇ ਸਫਲ ਰਹੇ ਨੇ ਸੋ ਮੈਂ ਪੰਜਾਬ ਪੁਲਿਸ ਦੀ ਪ੍ਰਸ਼ੰਸਾ ਕਰਦਾਗਾ ਸਾਡੇ ਇੰਟੈਲੀਜੈਂਸ ਵਿੰਗ ਦੀ ਪ੍ਰਸ਼ੰਸਾ ਕਰਦਾਗਾ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਵੱਡੀ ਘਟਨਾ ਨੂੰ ਜਿਹੜਾ ਉਹ ਟਾਲਿਆਗਾ ਉਹਨੂੰ ਰੱਦ ਕੀਤਾਗਾ ਸੋ ਉਹਦੇ ਲਈ ਪੰਜਾਬ ਪੁਲਿਸ ਜੀ ਉਹ ਧੰਨਵਾਦੀ ਦੇ ਪਾਤਰ ਆ ਤੇ ਦੂਜੇ ਪਾਸੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ ਉਦੀ ਮੈਂ ਬਹੁਤ ਨਿੰਦਾ ਕਰਦਾਗਾ ਕਿਉਂਕਿ ਸੁਖਬੀਰ ਸਿੰਘ ਬਾਦਲ ਜੀ ਜਦੋਂ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਛ ਪੰਜਾਬ ਨਾਲ ਪੰਥ ਦੇ ਨਾਲ ਹੋਇਆਗਾ ਉਹਦੇ ਸਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੀ ਉਹ ਸਜ਼ਾ ਭੁਗਤ ਰਹੇ ਸੀਗੇ ਉਸ ਸਮੇਂ ਇਹ ਹਮਲਾ ਹੋਇਆਗਾ ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ 'ਚ ਦੋਸ਼ੀ ਪਾਇਆ ਗਿਆ ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆਗਾ ਜਾਂਚ ਚੱਲ ਰਹੀ ਆ ਸਾਡੀਆਂ ਪੰਜਾਬ ਪੁਲਿਸ ਜਾਂਚ ਕਰ ਰਹੀ ਆ ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ ਚ ਪਾਇਆ ਗਿਆ ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾੜੀ ਘਟਨਾ ਬਾਰੇ ਸੋਚ ਵੀ ਨਾ ਸਕੇ ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ ਉਹਦਾ ਰਿਕਾਰਡ ਜਿਹੜਾ ਦੇਖਿਆਗਾ ਉਹ ਬੜਾ ਬੜਾ ਮਾੜਾ ਉਹਦਾ ਪੁਰਾਣੇ ਸਮੇ ਦਾ ਰਿਕਾਰਡ ਆਗਾ ਸੋ ਬਿਲਕੁਲ ਉਹਦੇ ਖਿਲਾਫ ਵੀ ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿਦੋਸ਼ੀ ਹੋਣਗੇ ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ ਚਾਹੇ ਉਹ ਕੋਈ ਵੀ ਵਿਅਕਤੀ ਆ ਕਿਸੇ ਵੀ ਜਗ੍ਹਾ ਤੇ ਆ ਉਦੇ ਖਿਲਾਫ ਪੰਜਾਬ ਸਰਕਾਰ ਇਸ ਗੱਲ ਦਾ ਨੰਨ ਲੈਦੇ ਕੋਦੇ ਖਿਲਾਫ ਤੁਰੰਤ ਕਾਰਵਾਈ ਹੋਗੀ ਤੈਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ